ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਚੀਕਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਮੰਡੀ ਤੇ ਭੰਗਾਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਸਾਢੇ ਸਤਾਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭੰਗਾਲ ਦੀ ਟੀਮ, ਜਿਸ ਨੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੰਦੀਪ ਲੁੱਦਰ, ਜਿਸ ਨੇ ਨੌਂ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਗੁਰਵਿੰਦਰ ਸੰਘਾ, ਜਿਸ ਨੇ ਇੱਕ ਟੱਚ ਲੈ ਕੇ ਇੱਕ ਜੱਫਾ ਲਾਇਆ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਸਪਿੰਦਰ ਮਨਾਣਾ, ਕਾਲਾ ਹਰੀਗੜ੍ਹ, ਪਾਲੀ ਫਤਿਹਗੜ੍ਹ ਛੰਨਾ, ਸੰਦੀਪ ਲੁੱਦਰ, ਛੱਤੀ ਦਿੜਬਾ, ਗੁਰਵਿੰਦਰ ਸੰਘਾ ਖੇਡੇ। ਤੇ ਦੂਜੇ ਪਾਸੇ ਭੰਗਾਲ ਦੀ ਟੀਮ ਵਿੱਚ ਰਵੀ ਦਿਉਰਾ, ਬਿੱਲਾ ਬਲਵੇੜਾ, ਨੀਸੀ, ਕਾਲਾ, ਦੀਪੀ ਤੇ ਸ਼ੈਣੀ ਖੇਡੇ। ਤੇ ਅਗਲੇ ਕਬੱਡੀ ਕੱਪ ਗਿੱਦੜਬਿੰਡੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਿੰਡਰ ਕਲਾਂ ਤੇ ਸੇਖ ਦੌਲਤ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਿੰਡਰ ਕਲਾਂ ਦੀ ਟੀਮ, ਜਿਸ ਨੇ ਸਾਢੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸੇਖ ਦੌਲਤ ਦੀ ਟੀਮ, ਜਿਸ ਨੇ ਛੇ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਮਣਾ ਭਿੰਡਰ ਤੇ ਬਰਿੰਦਰ ਪਿਸਟਲ, ਦੋਨੋਂ ਜੁਆਇੰਟ ਬਣੇ। ਤੇ ਬੈਸਟ ਸਟਾਪਰ ਬਣਿਆ ਸੱਤੀ ਸਮਾਓ, ਜਿਸ ਨੇ ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਭਿੰਡਰ ਕਲਾਂ ਦੀ ਟੀਮ ਵਿੱਚ ਸੱਤੀ ਸਮਾਓ, ਮੋਟਾ ਕੌਂਕੇ, ਰਾਮਣਾ, ਬਰਿੰਦਰ ਪਿਸਟਲ ਤੇ ਸੁੱਖਾ ਖੇਡੇ। ਤੇ ਦੂਜੇ ਪਾਸੇ ਸੇਖ ਦੌਲਤ ਦੀ ਟੀਮ ਵਿੱਚ ਗੋਰਾ ਭੈਣੀ ਬਾਈਆ, ਸੋਨੀ ਘੁੰਨਸ, ਵਿੱਕੀ ਤੇ ਦੀਪਾ ਖੇਡੇ। ਤੇ ਅਗਲੇ ਕਬੱਡੀ ਕੱਪ ਭੁਲੱਥ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬੋਪਾ ਰਾਏ ਤੇ ਗੁਰਦਾਸਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬੋਪਾ ਰਾਏ ਦੀ ਟੀਮ, ਜਿਸ ਨੇ ਸੈਂਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਗੁਰਦਾਸਪੁਰ ਦੀ ਟੀਮ, ਜਿਸ ਨੇ ਪੈਂਤੀ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਅਨੂ ਬੁੱਢਾ ਥੇ, ਜਿਸ ਨੇ ਸਤਾਰਾਂ ਰੇਡਾਂ ਪਾ ਕੇ ਚੌਦਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮਾਨਕ ਧਾਲੀਵਾਲ ਤੇ ਗੋਲਾ ਸੰਧਵਾਂ, ਜਿਨ੍ਹਾਂ ਨੇ ਚਾਰ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ।
ਤੇ ਬਾਬਾ ਹੁੰਦਲ ਕਬੱਡੀ ਕਲੱਬ ਬੋਪਾਰਾਏ ਦੀ ਟੀਮ ਵਿੱਚ ਮਾਨਕ ਧਾਲੀਵਾਲ ਬੇਟ, ਬਲਵਿੰਦਰ ਲੋਹਗੜ੍ਹ, ਸਿੰਪਾ ਕਪੂਰ ਪਿੰਡ, ਛੰਨਾ ਬਡਾਲਾ ਮਾਹੀ, ਗੁਰਭੇਜ ਪੱਤੜ, ਸੀਲਾ ਕੰਧਾਲਾ ਗੁਰੂ, ਜੱਸਾ ਭਾਨਾ ਤੇ ਅਣੂ ਬੁੱਢਾ ਥੇ ਖੇਡੇ। ਤੇ ਦੂਜੇ ਪਾਸੇ ਗੁਰੂ ਨਾਨਕ ਦੇਵ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ ਵਿੱਚ ਸੁੱਖਾ ਨਿਰੰਜਨਪੁਰ, ਸਾਬਾ ਕੀਰੀ ਫਗਾਨਾ, ਲੱਡਾ ਬੱਲਪੂਰੀਆਂ, ਸੱਜਣ ਬਾਬਾ ਬਕਾਲਾ, ਖੁਸ਼ ਅਟਵਾਲ, ਗੋਲਾ ਸੰਧਵਾਂ, ਬਾਊ ਪੰਜਗਰਾਈਆਂ ਤੇ ਬੰਟੀ ਚੌੜੇ ਮਧਰੇ ਖੇਡੇ। ਤੇ ਅਗਲੇ ਕਬੱਡੀ ਕੱਪ ਮਾਛੀਵਾੜਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਗੜੀ ਤਰਖਾਣਾ ਤੇ ਮਾਛੀਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਗੜੀ ਤਰਖਾਣਾ ਦੀ ਟੀਮ, ਜਿਸ ਨੇ ਸਾਢੇ ਛੱਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮਾਛੀਵਾੜਾ ਦੀ ਟੀਮ, ਜਿਸ ਨੇ ਚੌਵੀ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਲਾ ਧੂਰਕੋਟ, ਜਿਸ ਨੇ ਅਠਾਰਾਂ ਰੇਡਾਂ ਪਾ ਕੇ ਸਤਾਰਾਂ ਅੰਕ ਹਾਸਲ ਕੀਤੇ ਤੇ ਬੈਸਟ ਸਟਾਪਰ ਬਣਿਆ ਬਿੰਦੂ ਢੋਡੇ। ਤੇ ਜੱਟ ਗੜੀ ਤਰਖਾਣਾ ਤੇ ਜੱਟ ਲਾਟੋ ਤਿੰਨੋਂ ਜੁਆਇੰਟ ਸਟਾਪਰ ਬਣੇ। ਬੈਸਟ ਰੇਡਰ ਤੇ ਸਟਾਪਰ ਨੂੰ ਐਲ ਈ ਡੀਜ਼ ਨਾਲ ਸਨਮਾਨ ਕੀਤਾ ਗਿਆ। ਤੇ ਗੜੀ ਤਰਖਾਣਾ ਦੀ ਟੀਮ ਵਿੱਚ ਰਾਜੂ ਕੋਟਲਾ ਪੜੀ, ਕਾਲਾ ਧੂਰਕੋਟ, ਅਮਨ ਕਕਰਾਲੀ, ਮਣੀ ਧਨੌਰੀ, ਬਿੰਦੂ ਢੋਡੇ, ਜੱਟ ਗੜੀ ਤਰਖਾਣਾ ਤੇ ਹਰਜੀਤ ਚਹਿਲਾਂ ਖੇਡੇ। ਤੇ ਦੂਜੇ ਪਾਸੇ ਮਾਛੀਵਾੜਾ ਦੀ ਟੀਮ ਵਿੱਚ ਜੱਜ ਮੰਡੀਆਂ, ਸ਼ੈਲੀ ਛਪਾਰ, ਘੁੱਡਾ ਗਗਨ ਅਜਨੌਦ, ਜੱਟ ਲਾਟੋਂ, ਸੋਨੀ ਸੀਹਾਂ ਦੌਦ, ਪਿੰਦਰ ਲਾਟੋਂ, ਗੋਰਾ ਵੱਡਖਾਣਾ ਤਲਵੰਡੀ ਖੇਡੇ। ਤੇ ਅਗਲੇ ਕਬੱਡੀ ਕੱਪ ਸਲੀਨਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲੋਹਾਰਾ ਤੇ ਨਿੱਡਾ ਵਾਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲੋਹਾਰਾ ਦੀ ਟੀਮ, ਜਿਸ ਨੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਨੀਡਾ ਵਾਲਾ ਦੀ ਟੀਮ, ਜਿਸ ਨੇ ਸਾਢੇ ਦਸ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਗੋਲੂ ਗਾਗੜਾ, ਜਿਸ ਨੇ ਸੱਤ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਬਗੀਚਾ ਇੰਦਗੜ੍ਹ, ਜਿਸ ਨੇ ਤਿੰਨ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਲੋਹਾਰਾ ਦੀ ਟੀਮ ਵਿੱਚ ਬਗੀਚਾ ਇੰਦਗੜ੍ਹ, ਗੋਲੂ ਗਾਗੜਾ, ਪ੍ਰੀਤ ਤੂਤ, ਅਮਨਾ ਤੇ ਭਾਗ ਖੇਡੇ। ਤੇ ਦੂਜੇ ਪਾਸੇ ਨੀਡਾਵਾਲਾ ਦੀ ਟੀਮ ਵਿੱਚ ਚਿਰਾਗ ਮਈਆਂ ਵਾਲਾ, ਸੁੱਖਾ ਜਿਉਣ ਵਾਲਾ, ਜੋਧਾ ਚੰਦੇਰ ਤੇ ਬਲਤੇਜ ਖੇਡੇ। ਤੇ ਅਗਲੇ ਕਬੱਡੀ ਕੱਪ ਘੁੰਮਣ ਖੁਰਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਡੀਏਵੀ ਜਲੰਧਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ ਦੀ ਟੀਮ, ਜਿਸ ਨੇ ਸਾਢੇ ਤੇਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਸੈਕੰਡ ਰਹੀ ਡੀਏਵੀ ਜਲੰਧਰ ਦੀ ਟੀਮ, ਜਿਸ ਨੇ ਸਤਾਰਾਂ ਅੰਕ ਹਾਸਲ ਕੀਤੇ ਤੇ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰ ਦੀ ਟੀਮ ਵਿੱਚ ਕੁਲਦੀਪ ਸ਼ਿਕਾਰ ਮਨਸੀਆਂ, ਰਾਜਾ ਕਾਂਤਾ ਸ਼ਿਕਾਰ ਮਨਸੀਆਂ, ਰਵਿੰਦਰ ਜੌੜੇ ਸੰਘੇ, ਸੁੱਖਾ ਜੌੜੇ ਸੰਘੇ, ਬਿੱਲਾ ਜੌਲ, ਗੱਜਣ ਡੇਰਾ ਬਾਬਾ ਨਾਨਕ ਤੇ ਮੱਤਾ ਜਫਰਵਾਲ ਖੇਡੇ। ਤੇ ਦੂਜੇ ਪਾਸੇ ਡੀਏਵੀ ਜਲੰਧਰ ਦੀ ਟੀਮ ਵਿੱਚ ਸੋਹਣ ਰੁੜਕੀ, ਜੱਸਾ ਰਾਜਪੁਰ ਭਾਈਆਂ, ਸਭਾ ਔਲਖ ਬੇਰੀ, ਸੋਨੂ ਚੀਮਾ, ਮਨੋਜ ਕਰਨਾਲ, ਸਿੰਮਾ ਲੱਖਣ ਕੇ ਪੱਡਾ ਤੇ ਬਿੱਲਾ ਸੰਘਵਾਲ ਖੇਡੇ। ਤੇ ਅਗਲੇ ਕਬੱਡੀ ਕੱਪ ਯੂਸਫਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਆਬਾ ਵਾਰੀਅਰ ਸੁਰਖਪੁਰ ਤੇ royal king U S A ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ, ਜਿਸ ਨੇ ਸਾਢੇ ਉਨੱਤੀ ਅੰਕ ਹਾਸਲ ਕੀਤੇ ਤੇ ਇਕਿਆਸੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ royal king U S A the team, ਜਿਸ ਨੇ ਬਾਈ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਫੌਜੀ ਸ਼ਾਮ ਚੁਰਾਸੀ, ਜਿਸ ਨੇ ਗਿਆਰਾਂ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ ਤੇ ਅਵਤਾਰ ਬਾਜਵਾ, ਦੋਨੋਂ ਜੁਆਇੰਟ ਰੇਡਰ ਬਣੇ। ਤੇ ਬੈਸਟ ਸਟਾਪਰ ਬਣਿਆ ਬਿੱਟੂ, ਜਿਸ ਨੇ ਸੱਤ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੁਰਖਪੁਰ ਦੀ ਟੀਮ ਵਿੱਚ ਜੋਧਾ ਸੁਰਖਪੁਰ, ਬਿੱਟੂ, ਘੋੜਾ ਦੁਤਾਲ, ਅਵਤਾਰ ਬਾਜਵਾ, ਫੌਜੀ ਸ਼ਾਮ ਚੁਰਾਸੀ ਤੇ ਰਾਣਾ ਮਹਿਮਦਵਾਲ ਖੇਡੇ। ਤੇ ਦੂਜੇ ਪਾਸੇ royal king U S A the team ਵਿੱਚ ਗੱਗੀ ਕੀਰਾਂ ਵਾਲੀ, ਗੱਗੂ ਬਲੇਰ ਖਾਨਪੁਰ, ਗੁਰਿੰਦਰ ਧਾਲੀਵਾਲ ਬੇਟ, ਮੀਕਾ ਪੂਣੀਆਂ, ਅਮਨ ਸੁਨਿਆਰਾ ਤਲਵੰਡੀ ਚੌਧਰੀਆਂ, ਕਮਲ ਟਿੱਬਾ, ਫਰਿਆਦ ਅਲੀ, ਸ਼ੋਨੀ ਭੰਡਾਲ ਦੋਨਾ ਤੇ ਜੀਤਾ ਤਲਵੰਡੀ ਚੌਧਰੀਆਂ ਖੇਡੇ। ਤੇ ਅਗਲੇ ਕਬੱਡੀ ਕੱਪ ਢਿੱਲਵਾਂ ਦੇ ਸੌ ਮੈਚ ਦੇ ਕਰਵਾਇਆ ਗਿਆ, ਜਿਸ ਦੇ ਵਿੱਚ ਸਰਹਾਲਾ ਰਣੂਆ ਤੇ ਐਸ ਜੀ ਪੀ ਸੀ ਫਤਿਹਾਬਾਦ ਦੀਆਂ ਟੀਮਾਂ ਖੇਡੀਆਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਣੂਆ, ਜਿਸ ਨੇ ਉਨਤਾਲੀ ਅੰਕ ਹਾਸਲ ਕੀਤੇ ਤੇ ਸੈਕੰਡ ਰਹੀ ਐਸ ਜੀ ਪੀ ਸੀ ਫਤਿਹਾਬਾਦ, ਜਿਸ ਨੇ ਸਾਢੇ ਉਨੱਤੀ ਅੰਕ ਹਾਸਲ ਕੀਤੇ। ਤੇ ਫਤਿਹਾਬਾਦ ਦੀ ਟੀਮ ਵਿੱਚ ਗੁਰਦਿੱਤ ਕਿਸ਼ਨਗੜ੍ਹ, ਸੋਢੀ ਰਤਨਗੜ੍ਹ, ਗੋਪੀ ਮੰਡੀਆਂ, ਕਰਮਜੀਤ ਲਸਾੜਾ, ਸਿਮਰਨ ਕੰਗ, ਮੰਗੂ ਬੜਵਾਲੀ, ਢੋਲੀ, ਲੱਡਾ ਬਲਪੂਰੀਆਂ ਤੇ ਅਜਾ ਖੇਡੇ ਅਜੇ ਖੇਡੇ। ਤੇ ਦੂਜੇ ਪਾਸੇ ਸਰਹਾਲਾ ਰਣੂਆ ਦੀ ਟੀਮ ਵਿੱਚ ਸੁੱਖਾ ਮਾਲਾ, ਰਾਵਣਾ ਮੱਲੀਆਂ, ਭਲਵਾਨ, ਚਿਤਪਾਲ ਚਿੱਟੀ, ਮੇਜਰ ਧਾਲੀਵਾਲ ਬੇਟ, ਬੁੱਗਾ ਮੱਲੀਆਂ, ਜੌਲਰ ਮੀਦੀ, ਗੁਰਦੀਪ ਮਾਧੋਪੁਰ ਤੇ ਘੋਨਾ ਖੇਡੇ। ਤੇ ਅਗਲੇ ਕਬੱਡੀ ਕੱਪ ਸੁਰ ਸਿੰਘ ਵਾਲਾ ਦੇ ਵਿੱਚ ਸੌ ਮੈਚ ਕਰਵਾਇਆ ਗਿਆ, ਜਿਨ੍ਹਾਂ ਵਿੱਚ ਚੋਹਲਾ ਸਾਹਿਬ ਤੇ ਸੁਰ ਸਿੰਘ ਦੀਆਂ ਟੀਮਾਂ ਖੇਡੀਆਂ, ਜਿਨ੍ਹਾਂ ਵਿੱਚੋਂ ਫਸਟ ਰਹੀ ਚੋਹਲਾ ਸਾਹਿਬ ਦੀ ਟੀਮ, ਜਿਸ ਨੇ ਬਿਆਲੀ ਅੰਕ ਹਾਸਲ ਕੀਤੇ ਤੇ ਸੈਕੰਡ ਰਹੀ ਸੁਰ ਸਿੰਘ ਦੀ ਟੀਮ, ਜਿਸ ਨੇ ਸਾਢੇ ਇਕੱਤੀ ਅੰਕ ਹਾਸਲ ਕੀਤੇ। ਤੇ ਚੋਹਲਾ ਸਾਹਿਬ ਦੀ ਟੀਮ ਵਿੱਚ ਅਰਸ ਚੋਹਲਾ ਸਾਹਿਬ, ਗੋਪੀ ਤੇਜਾ ਸਿੰਘ ਵਾਲਾ, ਹਰਮਨ ਜਲਾਲਪੁਰ, ਰਾਜੂ ਸਿੱਧੂ ਲਾਲਪੁਰ, ਜੱਗੂ ਚੋਹਲਾ ਸਾਹਿਬ, ਮੰਨਾ ਲਾਲਪੁਰ, ਮੇਘਾ ਖਾਰਾ, ਰੇਸ਼ਮ ਚੰਬਾ, ਰੂਸੀ ਰਾਣੀ ਬੱਲਾ, ਇੰਦਰਜੀਤ ਚੋਹਲਾ ਸਾਹਿਬ ਤੇ ਗੁਲਜ਼ਾਰੀ ਚੱਕ ਖੇਡੇ।
ਤੇ ਦੂਜੇ ਪਾਸੇ ਸੁਰ ਸਿੰਘ ਵਾਲਾ ਦੀ ਟੀਮ ਵਿੱਚ ਸੁੱਖਾ ਭੰਡਾਲ, ਗੁੱਗੋ ਰੁੜਕੀ, ਰਾਜੂ ਖੋਸਾ ਕੋਟਲਾ, ਮਨਦੀਪ ਕੱਚੇ ਪੱਕੇ, ਕਾਲਾ ਭੈਣੀ, ਰੁਪਿੰਦਰ ਦੋਦਾ, ਜੀਵਨ ਮਾਣੂਕੇ ਗਿੱਲ, ਰਾਜਾ ਭੰਡਾਲ ਦੋਨਾ, ਰੇਸ਼ਮ ਜਾਮਾ ਰਾਏ, ਤਾਬਾ ਸੁਰ ਸਿੰਘ, ਬਾਬਲਾ, ਮੰਨੂ ਚਹਿਲ ਤੇ ਸਾਬਾ ਸੁਰ ਸਿੰਘ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।